A DHIMAN Channel ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸ਼੍ਰੀ ਗੁੱਗਾ ਮੈੜੀ ਲੰਗਰ ਕਮੇਟੀ ਵਾਰਡ ਨੰਬਰ ਪੰਦਰਾਂ ਕੁਰਾਲੀ, ਸੋ ਜਿਨ੍ਹਾਂ ਦੇ ਵੱਲੋਂ ਬਾਰਾਂ ਸਾਲ ਤੋਂ ਬਾਗੜ ਦੇ ਵਿੱਚ ਜਾ ਕੇ ਲੰਗਰ ਲਗਾਇਆ ਜਾਂਦਾ ਹੈ। ਹਰ ਸਾਲ ਇਹ ਉੱਥੇ ਕਈ ਦਿਨ ਲੰਗਰ ਲਗਾਇਆ ਜਾਂਦਾ ਹੈ। ਇਸੇ ਸਬੰਧ ਦੇ ਵਿੱਚ ਇਸ ਲੰਗਰ ਕਮੇਟੀ ਦੇ ਵੱਲੋਂ ਜੋ ਹਲਵਾਈ ਭਾਈਚਾਰਾ ਹੈ, ਜਿਨ੍ਹਾਂ ਨੇ ਉੱਥੇ ਬੜੀ ਸੇਵਾ ਭਾਵਨਾ ਦੇ ਨਾਲ ਉੱਥੇ ਲੰਗਰ ਬਣਾਇਆ ਅਤੇ ਸੰਗਤਾਂ ਨੂੰ ਛਕਾਇਆ, ਸੋ ਅੱਜ ਉਹਨਾਂ ਹਲਵਾਈ ਭਾਈਚਾਰੇ ਦਾ ਇਹ ਇੱਥੇ ਸਨਮਾਨ ਕੀਤਾ ਗਿਆ ਹੈ। ਆਓ ਤੁਹਾਨੂੰ ਇੱਥੇ ਦੀਆਂ ਝਲਕੀਆਂ ਵੀ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਦੇ ਹਾਂ।
ਜੈਕਾਰਾ ਗੁੱਗਾ ਯਾਰ ਵੀਰ ਸਰਕਾਰ ਦਾ। ਬੋਲੋ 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 ਜੀ ਜੈਕਾਰਾ ਬਾਗੜ ਵਾਲੇ ਦਾ।
ਬੋਲੋ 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 ਜੀ ਜੈਕਾਰਾ ਬਾਗੜ ਵਾਲੇ ਦਾ।
ਬੋਲੋ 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 ਜੀ ਜੈਕਾਰਾ ਬਾਗੜ ਵਾਲੇ ਦਾ।
ਬੋਲੋ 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 ਜੀ ਜੈਕਾਰਾ ਬਾਗੜ ਵਾਲੇ ਦਾ।
ਬਣਨਾ ਜੋ ਚਾਹੁੰਦਾ ਏ, ਬਣਨਾ ਜੋ ਚਾਹੁੰਦਾ ਏ ਪਿਆਰਾ ਬਾਗੜ ਵਾਲੇ ਦਾ। ਬੋਲੋ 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 ਜੀ, ਬੋਲੋ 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 ਜੀ ਜੈਕਾਰਾ ਬਾਗੜ ਵਾਲੇ ਦਾ।
ਬੋਲੋ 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 ਜੀ ਜੈਕਾਰਾ ਬਾਗੜ ਵਾਲੇ ਦਾ।
ਬੋਲੋ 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 ਜੀ ਜੈਕਾਰਾ ਬਾਗੜ ਵਾਲੇ ਦਾ। ਹੋ ਗੁੱਗਾ ਪੀਰ ਮੇਰਾ ਸੋਹਣਾ ਮੁਰਸ਼ਿਦ ਪੂਰੀਆਂ ਕਰਦਾ ਲੋੜਾਂ।
ਪੂਰੀਆਂ ਕਰਦਾ ਲੋੜਾਂ, ਪੂਰੀਆਂ ਕਰਦਾ ਲੋੜਾਂ।
ਝੋਲੀਆਂ ਭਰੀਆਂ ਦਿਸਦੀਆਂ ਨੇ, ਕਦੇ ਰਹਿਣ ਨਾ ਦਿੰਦਾ ਥੋੜਾ।
ਰਹਿਣ ਨਾ ਦਿੰਦਾ ਥੋੜਾ, ਕਦੇ ਰਹਿਣ ਨਾ ਦਿੰਦਾ ਥੋੜਾ।
ਗੁੱਗਾ ਪੀਰ ਮੇਰਾ ਸੋਹਣਾ ਮੁਰਸ਼ਿਦ ਪੂਰੀਆਂ ਕਰਦਾ ਲੋੜਾਂ। ਝੋਲੀਆਂ ਭਰੀਆਂ ਦਿਸਦੀਆਂ ਨੇ, ਕਦੇ ਰਹਿਣ ਨਾ ਦਿੰਦਾ ਥੋੜਾ। ਦੁਖੀਆਂ ਨੂੰ ਮਿਲਦਾ, ਦੁਖੀਆਂ ਨੂੰ ਮਿਲਦਾ ਸਹਾਰਾ ਬਾਗੜ ਵਾਲੇ ਦਾ। ਬੋਲੋ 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 ਜੀ, ਬੋਲੋ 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 ਜੀ ਜੈਕਾਰਾ ਬਾਗੜ ਵਾਲੇ ਦਾ।
ਬੋਲੋ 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 ਜੀ ਜੈਕਾਰਾ ਬਾਗੜ ਵਾਲੇ ਦਾ।
ਬੋਲੋ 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 ਜੀ ਜੈਕਾਰਾ ਬਾਗੜ ਵਾਲੇ ਦਾ। ਹੋ ਆਜੋ ਜੀ ਨੇ ਤੋੜਨੀਆਂ ਨੇ ਦੁੱਖਾਂ ਦੀਆਂ ਜੰਜ਼ੀਰਾਂ।
ਦੁੱਖਾਂ ਦੀਆਂ ਜੰਜੀਰਾਂ, ਦੁੱਖਾਂ ਦੀਆਂ
ਬਾਗੜ ਵਾਲੇ ਬਦਲ ਦਿੰਦੇ ਨੇ ਇੱਕ ਪਲ ਵਿੱਚ ਤਕਦੀਰਾਂ।
ਪ੍ਰਧਾਨ ਜੀ, ਜੋ ਹਰ ਸਾਲ ਬਾਗੜ ਦੇ ਵਿੱਚ ਲੰਗਰ ਲਗਾਇਆ ਜਾਂਦਾ, ਤੁਹਾਡੀ ਜੋ ਸਭਾ ਬਣੀ ਹੋਈ ਹੈ ਇਹਦੇ ਵੱਲੋਂ, ਤੇ ਅੱਜ ਜੋ ਹਲਵਾਈ ਭਾਈਚਾਰਾ, ਜਿਨ੍ਹਾਂ ਨੂੰ ਆਪਾਂ ਸੇਵਾਦਾਰ ਵੀ ਕਹਿ ਸਕਦੇ ਹਾਂ, ਇਹਨਾਂ ਦੇ ਵੱਲੋਂ ਸੇਵਾ ਕੀਤੀ ਜਾਂਦੀ ਹੈ, ਉੱਥੇ ਜਾ ਕੇ ਜੋ ਲੰਗਰ ਬਣਾਏ ਜਾਂਦੇ ਨੇ, ਇਹਨਾਂ ਹਲਵਾਈਆਂ ਦਾ ਬਹੁਤ ਮਹੱਤਵਪੂਰਨ ਰੋਲ ਹੁੰਦਾ। ਅੱਜ ਇਹਨਾਂ ਦਾ ਸਨਮਾਨ ਕੀਤਾ ਗਿਆ।
ਅੱਜ ਪਹਿਲੀ ਤਾਂ ਗੱਲ ਹੈ ਵੀ ਅਸੀਂ ਸ਼ਹਿਰ ਦੇ ਸਹਿਯੋਗ ਦੇ ਨਾਲ ਹੀ ਰਾਸ਼ਨ ਇਕੱਠਾ ਕਰਦੇ ਹਾਂ, ਸ਼ਹਿਰ ਦੇ ਸਹਿਯੋਗ ਨਾਲ ਹੀ ਅਸੀਂ ਸਮਾਨ ਜਿਹੜਾ ਉੱਥੇ ਲੈ ਕੇ ਜਾਂਦੇ ਹੈਗੇ। ਅਤੇ ਜਿੰਨੇ ਸਾਡੇ ਹਲਵਾਈ ਸੀ ਜਾਂ ਸਾਡੇ ਸੇਵਾਦਾਰ ਹੈਗੇ ਹੈ, ਇਹਨਾਂ ਦੀ ਸੇਵਾ ਦੇ ਨਾਲ ਹੀ ਉੱਥੇ ਕੰਮ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਪਬਲਿਕ ਇਹ ਕੰਮ ਠੀਕ ਕਰਦੇ ਹੈਗੇ ਨੇ, ਪਬਲਿਕ ਖੁਸ਼ ਹੁੰਦੀ ਹੈ, ਸਾਡੀ ਤੋਂ ਨਾਮ ਹੀ ਹੈ। ਇਹਨਾਂ ਦੇ ਸਹਿਯੋਗ ਤੋਂ ਬਿਨਾਂ ਅਸੀਂ ਕੁਛ ਨਹੀਂ ਕਰ ਸਕਦੇ। ਜੋ ਕੁਝ ਵੀ ਹੈ, ਅਸੀਂ ਇਹਨਾਂ ਦਾ ਕੰਮ ਦੇਖਦੇ ਹੋਏ, ਇਹਨਾਂ ਦੀ ਸੇਵਾ ਨੂੰ ਮੁੱਖ ਰੱਖਦੇ ਹੋਏ ਅੱਜ ਇਹਨਾਂ ਦਾ ਸਨਮਾਨ ਕੀਤਾ ਹੈਗਾ। ਅਸੀਂ ਇਹਨਾਂ ਦੇ ਬੜੇ ਧੰਨਵਾਦੀ ਹਾਂ, ਸ਼ਹਿਰ ਵਾਸੀ ਬੜੇ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਤੱਕ ਸਾਡਾ ਸਾਥ ਦਿੱਤਾ। ਧੰਨਵਾਦ।
ਜਰਨੈਲ ਸਿੰਘ ਜੀ, ਹਰ ਸਾਲ ਬਾਗੜ ਦੇ ਵਿੱਚ ਲੰਗਰ ਲੈ ਕੇ ਜਾਂਦੇ ਹੋ, ਅੱਜ ਹਲਵਾਈ ਭਾਈਚਾਰੇ ਦਾ ਸਨਮਾਨ ਵੀ ਕੀਤਾ ਗਿਆ। ਇਹ ਲੰਗਰ ਕਦੋਂ ਲੈ ਕੇ ਜਾਂਦੇ ਆ ਤੁਸੀਂ, ਕਿੰਨੀ ਦੇਰ ਤੋਂ ਲੈ ਕੇ ਜਾ ਰਹੇ ਹੋ?
ਇਹ ਪਹਿਲਾਂ ਤਾਂ ਮੈਂ DHIMAN CHANNEL ਵਾਲਿਆਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਉਰੇ ਤੋਂ ਚਾਰ ਸੌ ਕਿਲੋਮੀਟਰ ਜਾ ਕੇ ਬਾਗੜ ਦੇਸ਼ ਦੇ ਵਿੱਚ ਵੀ ਸਾਡੇ ਲੰਗਰ ਦੀ ਕਵਰੇਜ ਕੀਤੀ ਹੈ ਅਤੇ ਅੱਜ ਸਾਡੇ ਸੱਦੇ 'ਤੇ ਅੱਜ ਇੱਥੇ ਵੀ ਪਹੁੰਚੇ ਨੇ। ਇਹ ਲੰਗਰ ਅਸੀਂ ਬਾਰਾਂ ਸਾਲ ਤੋਂ ਲੈ ਕੇ ਜਾ ਰਹੇ ਹਾਂ ਜੀ। ਬਾਰਾਂ ਸਾਲ ਤੋਂ ਇਹਨਾਂ ਸਾਥੀਆਂ ਦਾ ਸਾਨੂੰ ਬਹੁਤ ਸਹਿਯੋਗ ਹੈ। ਇਹਨਾਂ ਦੇ ਸਹਿਯੋਗ ਸਦਕਾ ਹੀ ਇਹ ਲੰਗਰ ਚੱਲ ਰਿਹਾ ਹੈ। ਬਾਕੀ ਸ਼ਹਿਰ ਨਿਵਾਸੀਆਂ ਦੇ ਬਹੁਤਾ ਸਹਿਯੋਗ ਹੈ, ਜੋ ਸਮਾਨ ਸਾਨੂੰ ਲੋਕ ਦਿੰਦੇ ਹੈ, ਅਸੀਂ ਬਾਬਾ ਜੀ ਦੇ ਚਰਨਾਂ ਦੇ ਵਿੱਚ ਜਾ ਕੇ ਲਾ ਜਾਂਦੇ ਹਾਂ। ਅੱਗੇ ਤੋਂ ਵੀ ਅਸੀਂ ਇਹ ਲੰਗਰ ਨੂੰ ਇਸੇ ਤਰ੍ਹਾਂ ਚਾਲੂ ਰੱਖਾਂਗੇ। ਸਾਨੂੰ ਉਮੀਦ ਹੈ ਵੀ ਸ਼ਹਿਰ ਨਿਵਾਸੀ ਸਾਨੂੰ ਇਸ ਸਾਲ ਨਾਲੋਂ ਵੀ ਅੱਗੇ ਜ਼ਿਆਦਾ ਸਹਿਯੋਗ ਦੇਣਗੇ। ਅਸੀਂ ਸ਼ਹਿਰ ਨਿਵਾਸੀ ਅਤੇ ਇਲਾਕਾ ਨਿਵਾਸੀਆਂ ਦੇ ਬਹੁਤ ਧੰਨਵਾਦ ਕਰਦੇ ਹਾਂ।
ਮੋਨੂ ਵਰਮਾ ਜੀ, ਤੁਹਾਡਾ ਆਪਣਾ ਵੀ ਬੜਾ ਸਹਿਯੋਗ ਹੁੰਦਾ ਤੇ ਸ਼ਹਿਰ ਵਾਸੀਆਂ ਦਾ ਵੀ ਸਹਿਯੋਗ ਹੁੰਦਾ ਜੋ ਬਾਗੜ ਦੇ ਵਿੱਚ ਲੰਗਰ ਲਗਾਇਆ ਜਾਂਦਾ। ਸੋ ਇਸੇ ਸਬੰਧ ਦੇ ਵਿੱਚ ਅੱਜ ਜੋ ਆਪਣਾ ਹਲਵਾਈ ਭਾਈਚਾਰਾ, ਜਿਨ੍ਹਾਂ ਨੇ ਉੱਥੇ ਚਾਰ ਸੌ ਕਿਲੋਮੀਟਰ ਤੇ ਜਾ ਕੇ ਲੰਗਰ ਬਣਾਇਆ, ਸੇਵਾ ਕੀਤੀ, ਅੱਜ ਉਹਨਾਂ ਦਾ ਸਨਮਾਨ ਕੀਤਾ ਗਿਆ।
ਹਾਂਜੀ, ਜਿਹੜਾ ਇਹ ਸਨਮਾਨ ਹੈ, ਇਹ ਅਸੀਂ ਆਪਣੇ ਹਲਵਾਈ ਭਾਈਆਂ ਦਾ ਕਰ ਰਹੇ ਹਾਂ, ਜਿਨ੍ਹਾਂ ਨੇ ਸਾਡਾ ਸਾਥ ਹਮੇਸ਼ਾ ਦਿੱਤਾ। ਸ਼ਹਿਰ ਵਾਸੀਆਂ ਨੇ ਸਾਡਾ ਸਾਥ ਦਿੱਤਾ। ਸ਼ਹਿਰ ਵਾਸੀ ਸਹਿਯੋਗ ਨਾਲ ਹੀ ਅਸੀਂ ਉੱਥੇ ਲੰਗਰ ਲਾਉਂਦੇ ਹਾਂ। ਸਭ ਤੋਂ ਵੱਧ ਯੋਗਦਾਨ ਇਹਨਾਂ ਦਾ ਵੀ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇੰਨੀ ਦੂਰ ਸਾਡੇ ਨਾਲ ਜਾ ਕੇ ਸਵੇਰੇ ਸ਼ਾਮ ਸੰਗਤਾਂ ਵਾਸਤੇ ਵਧੀਆ ਵਧੀਆ ਭੋਜਨ ਬਣਾਉਣਾ, ਆ ਕੇ ਸੰਗਤਾਂ ਭੋਜਨ ਕਰਦੀਆਂ, ਖੁਸ਼ ਹੁੰਦੀਆਂ। ਇਸ ਲਈ ਅਸੀਂ ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ। ਅੱਜ ਅਸੀਂ ਇਹਨੂੰ ਸਨਮਾਨਿਤ ਕੀਤਾ, ਕਿਉਂਕਿ ਮੇਨ ਜੋ ਇਹਨਾਂ ਨਾਲ ਲੱਗ ਕੇ ਸਾਡੇ ਨਾਲ ਸੇਵਾ ਕਰਵਾਉਣੀ ਹੈ, ਇਹ ਬਹੁਤ ਹੀ ਬੜਾ ਯੋਗਦਾਨ ਹੈ। ਉੱਥੇ ਜਾ ਕੇ ਬਾਬੇ ਦੇ ਚਰਨਾਂ ਦੇ ਵਿੱਚ ਲੱਗ ਕੇ ਦਿਨ ਰਾਤ ਵਧੀਆ ਵਧੀਆ ਖਾਣਾ ਬਣਾਉਣਾ, ਅਤੇ ਟਾਈਮ ਕੱਢਣਾ ਇਹ ਬਹੁਤ ਬੜੀ ਗੱਲ ਹੈ। ਇਸ ਲਈ ਅੱਜ ਇਹਨਾਂ ਸਾਰਿਆਂ ਦਾ ਸਨਮਾਨ ਅਸੀਂ ਕਰ ਰਹੇ ਹਾਂ ਤਾਂ ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦ ਹੈ, ਜਿਹੜੇ ਸਾਡੇ ਨਾਲ ਲੱਗਦੇ ਆ, ਹਮੇਸ਼ਾ ਤੋਂ ਲੱਗਦੇ ਆਏ ਆ। ਅਸੀਂ ਕਹਿੰਦੇ ਹਮੇਸ਼ਾ ਅੱਗੇ ਵੀ ਉਹ ਸਾਡੇ ਨਾਲ ਤਹਿ ਦਿਲ ਤੋਂ ਵੱਧ ਤੋਂ ਵੱਧ ਚੜ੍ਹ ਕੇ ਸਾਡਾ ਯੋਗਦਾਨ ਕਰੋ, ਤਾਂ ਕਿ ਅਸੀਂ ਉੱਥੇ ਜਾ ਕੇ ਬਾਗੜ ਵਾਲੇ ਉੱਥੇ ਲੰਗਰ ਲਗਾਈਏ, ਵਧੀਆ ਇਸ ਤੋਂ ਵਧੀਆ ਅੱਗੇ ਨੂੰ ਪ੍ਰੋਗਰਾਮ ਕਰੀਏ। ਖਾਸ ਕਰ ਤੁਹਾਡਾ ਚੈਨਲ ਦਾ ਬਹੁਤ ਬਹੁਤ ਧੰਨਵਾਦ।